ਤੋਂ ਕੁੜੀ ਦਾ ਰੱਖਿਆ ਸੀ ਵਿਆਹ, ਸਾਰਾ ਟੱਬਰ ਜਿਹੜਾ ਖੁਸ਼ੀਆਂ ਮਨਾ ਰਿਹਾ ਸੀ, ਪਰ ਮੌਕੇ ਤੇ ਜਿਹੜੀ ਅਜਿਹੀ ਘਟਨਾ ਵਾਪਰ ਗਈ ਵੀ ਜਿਹੜਾ ਸਾਰਾ ਟੱਬਰ ਫੁੱਟ-ਫੁੱਟ ਰੋ ਰਿਹਾ ਹੈ। ਅਸਲ ਵਿੱਚ ਹੋਇਆ ਕੀ ਹੈ, ਪਹਿਲਾਂ ਤਾਂ ਤੁਸੀਂ ਇਹ ਵੀਡੀਓ ਦੇਖੋ।
ਕੀ ਨਾਮ ਹੈ ਤੁਹਾਡੇ?
ਮਨਜੀਤ ਸਿੰਘ ਆ ਜੀ।
ਤੁਸੀਂ ਕੀ ਲੱਗਦੇ ਹੋ ਕੁੜੀ ਦੇ?
ਕੁੜੀ ਦਾ ਤਾਇਆ ਜੀ ਲੱਗਦਾ ਮੈਂ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਹ ਘਟਨਾ ਘਰ ਚ ਵਾਪਰੀ?
ਮੈਨੂੰ ਤਾਂ ਜਦੋਂ ਇਹ ਵਾਪਸ ਆਏ ਨੇ 1:30 ਵਜੇ ਜੀ, ਮੈਨੂੰ ਵੀ ਉਧਰ ਮੈਂ ਆਪਣੇ ਰੂਮ 'ਚ ਪਿਆ ਸੀ ਦੂਏ ਘਰ, ਮੈਨੂੰ ਵੀ ਨਹੀਂ ਕੋਈ ਆਵਾਜ਼ ਆਈ ਨਾ ਕੋਈ ਉਹ। ਜਦੋਂ ਇਹ ਆਏ ਨੇ ਜਾਂ ਰੌਲਾ ਪਿਆ, ਫੇਰ ਮੈਨੂੰ ਆਵਾਜ਼ ਆਈ, ਫੇਰ ਮੈਂ ਉੱਠ ਕੇ ਆਇਆ ਜੀ।
ਘਰ ਚ ਪਹਿਲਾਂ ਵਿਆਹ ਸੀ?
ਪਹਿਲਾਂ ਵਿਆਹ ਸੀ ਜੀ, ਚਾਵਾਂ ਨਾਲ ਕਰਨਾ ਸੀ ਜੀ।
ਤੁਸੀਂ ਮਾਮਾ ਜੀ ਹੋ ਬੇਟੀ ਦੇ?
ਤਾਇਆ ਜੀ।
ਤਾਏ ਜੀ।
ਹੂੰ।
ਉਹਦੇ ਭਤੀਜੀ ਦਾ ਵਿਆਹ ਰੱਖਿਆ ਸੀ।
ਹਾਂ ਜੀ ਹਾਂ।
ਸਮਾਨ ਬਣਾ ਕੇ ਰੱਖਿਆ ਹੁੰਦਾ, ਇਹ ਜੀ ਘਟਨਾ ਵਾਪਰ ਜਾਂਦੀ।
ਸਮਾਨ। ਹਾਂ ਜੀ।
ਕਿਵੇਂ ਤੁਹਾਨੂੰ?
ਦੁੱਖ ਲੱਗਦਾ ਜੀ ਬਹੁਤ।
ਤੁਸੀਂ ਦੇਖੋ ਜੀ, ਤੁਹਾਡੇ ਅੱਖਾਂ 'ਚ ਪਾਣੀ ਵੀ ਆ ਰਿਹਾ, ਬੱਚੀ ਦਾ ਵਿਆਹ ਹੋਵੇ। ਤਾਂ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਹਾਂ ਜੀ। ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਆ, ਮੁਲਜ਼ਮ ਫੜੇ ਜਾਣ ਜੀ, ਉਹਨਾਂ ਤੇ ਬਣਦੀ ਕਾਰਵਾਈ ਕਰੀ ਜਾਵੇ।
ਜਿਵੇਂ ਦੱਸਿਆ ਉਹਨਾਂ ਦੇ ਕੁੜੀ ਦੇ ਮਾਤਾ ਜੀ ਨੇ ਕਿ ਜੋ ਸੋਨਾ ਬਣਾ ਕੇ ਰੱਖਿਆ ਸੀ, ਉਹਨਾਂ ਦਾ ਖੁਦ ਦਾ ਸੋਨਾ ਉਹ ਲੈ ਕੇ ਜਾ ਚੋਰ ਲੁੱਟ ਕੇ ਲੈ ਗਏ।
ਹਾਂ ਜੀ ਹਾਂ।
ਕੁੜੀ ਦੇ ਵਿਆਹ ਦੇ ਗਹਿਣੇ ਵੀ?
ਵਿਆਹ ਦੇ ਵੀ ਗਹਿਣੇ ਸੀ, ਸਾਰਾ ਹੀ ਇਕੱਠਾ ਪਿਆ ਸੀ, 1.5 ਲੱਖ ਰੁਪਈਆ ਸੀ, ਉਹ ਸਭ ਕੱਢ ਕੇ ਲੈ ਗਏ ਜੀ, ਪੇਟੀਆਂ, ਤਾਲੇ, ਅਲਮਾਰੀ ਤੋੜ ਕੇ ਜੀ ਸਭ ਕੁਛ।
ਹੁਣ ਜਿਹੜਾ ਵਿਆਹ ਦਾ ਕਾਰਜ ਹੈ ਉਹ ਕਿਸ ਤਰੀਕੇ ਨਾਲ, ਉਸ ਤਰੀਕੇ ਦੇ ਜੋ ਆਪਣਾ ਸੋਚਿਆ ਹੁੰਦਾ, ਪਹਿਲਾਂ ਪਲੈਨਿੰਗ ਕੀਤੀ ਹੁੰਦੀ ਹੈ, ਅੱਗੇ ਕਿਵੇਂ ਹੁਣ ਕਾਰਜ ਸਿੱਧ ਕਰੇਗਾ?
ਕਾਰਜ ਤਾਂ ਹੁਣ ਕਰਨਾ ਹੀ ਪਊਗਾ ਜੀ, ਕੋਈ ਕਿਸੇ ਤੋਂ ਫੜਾਂਗੇ ਜੀ, ਸਾਡੀ ਮਦਦ ਕਰੇ ਪ੍ਰਸ਼ਾਸਨ ਜੀ।